ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਇੱਕ ਸੈਂਸਿਟਿਵ ਟੌਪਿਕ ਦੀ ਕਰਨੀ ਹੈ, ਜਿਹੜਾ ਕਿ ਤੁਸੀਂ ਕਾਫੀ ਦਿਨਾਂ ਤੋਂ ਮੈਨੂੰ ਇਹ ਚੀਜ਼ ਪੁੱਛ ਰਹੇ ਹੋ ਕਿ ਸਰ, ਸਾਡਾ ਦੋ ਹਜ਼ਾਰ ਚੌਵੀ ਦਾ ਕਾਂਸਟੇਬਲ ਜੋ ਭਰਤੀ ਸੀ ਹਨਾ, ਉਹਦਾ ਰਿਜ਼ਲਟ ਕਦੋਂ ਆਊਗਾ, ਵੀ ਸਾਨੂੰ ਮਤਲਬ ਕਿ ਕਿਉਂ ਸਾਡਾ ਰਿਜ਼ਲਟ ਰੋਕਿਆ ਹੋਇਆ, ਤੇ ਵੀ ਮਤਲਬ ਕਿ ਡੀਜੀਪੀ ਮੈਡਮ ਛੁੱਟੀ ਤੇ ਸੀ, ਠੀਕ ਹੈ, ਵੀ ਉਹ ਆਏ ਕਿ ਨਹੀਂ, ਉਹਨਾਂ ਦੇ ਸਿਗਨੇਚਰ ਹੋਏ ਕਿ ਨਹੀਂ ਹੋਏ। ਤੇ ਇਹਨਾਂ ਗੱਲਾਂ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਅੱਜ ਤੁਹਾਡੇ ਨਾਲ ਗੱਲ ਕਰਨੀ ਆ ਕਿ ਕੀ ਕਾਰਨ ਆ, ਕਿਉਂ ਤੁਹਾਡਾ ਰਿਜ਼ਲਟ ਲੇਟ ਹੋ ਰਿਹਾ, ਠੀਕ ਆ। ਜੋ ਵੀ ਮੇਰੀ ਹੈੱਡਕੁਆਟਰ ਗੱਲ ਹੋਈ ਆ, ਠੀਕ ਆ, ਹੁਣ ਪਤਾ ਕੀਤਾ। ਐਕਚੁਅਲ ਦੇ ਵਿੱਚ ਮੈਂ ਵੀ ਥੋੜਾ ਜ਼ਿਆਦਾ ਬਿਜ਼ੀ ਰਹਿੰਦਾ, ਕਿਉਂਕਿ ਅਪਡੇਟ ਮੈਨੂੰ ਵੀ ਉੱਥੋਂ ਮਤਲਬ ਕਿ ਲੈਣ ਲਈ ਜ਼ਿਆਦਾ ਫੋਨ ਕਰਨਾ ਪੈਂਦਾ, ਠੀਕ ਆ, ਤੇ ਕਈ ਵਾਰ ਨਹੀਂ ਸਮਾਂ ਲੱਗਦਾ ਫੋਨ ਕਰਨ ਦਾ। ਕਈ ਵਾਰ ਤਾਂ ਇਦਾਂ ਦਾ ਸਮਾਂ ਵੀ ਹੋ ਜਾਂਦਾ ਹੈ ਕਿ ਘਰੇ ਵੀ ਕਾਲ ਨਹੀਂ ਕੀਤੀ ਜਾਂਦੀ, ਠੀਕ ਹੈ, ਤੇ ਕਈ ਕਾਫੀ ਸਟੂਡੈਂਟਸ ਮੈਨੂੰ ਕਾਲ ਕਰ ਦਿੰਦੇ, ਮੈਸੇਜ ਕਰ ਦਿੰਦੇ। ਮੈਂ ਖਿਮਾ ਦਾ ਜਾਚਕ ਹਾਂ, ਤੁਹਾਡੇ ਤੋਂ ਮਾਫੀ ਮੰਗਦਾ ਇਸ ਚੀਜ਼ ਦੀ ਕਿ ਮੈਂ ਥੋੜਾ ਬਿਜ਼ੀ ਸ਼ਡਿਊਲ ਹੋਣ ਕਰਕੇ ਮੈਂ ਤੁਹਾਡਾ ਜਿਹੜਾ ਰਿਪਲਾਈ ਨਹੀਂ ਕਰ ਸਕਦਾ ਹੁੰਦਾ, ਜਾਂ ਮੈਂ ਕਈ ਵਾਰੀ ਕਾਲ ਨਹੀਂ ਪਿਕ ਕਰ ਸਕਦਾ ਕਿਉਂਕਿ ਗੱਡੀ ਦੇ ਵਿੱਚ ਹੋਈਦਾ, ਤੇ ਤਾਂ ਕਰਕੇ ਮੈਨੂੰ ਕਾਫੀ ਸਟੂਡੈਂਟਸ ਦੇ ਮੈਸੇਜ ਪੈਂਡਿੰਗ ਦੇ ਵਿੱਚ ਪਏ ਹੋਏ ਨੇ, ਮੈਂ ਉਹ ਸੀਨ ਕੀਤੇ, ਠੀਕ ਹੈ, ਤੇ ਕਾਫੀ ਮੈਨੂੰ ਜਿਹੜੇ YouTube ਤੇ ਵੀ ਕਮੈਂਟਸ ਇਦਾਂ ਦੇ ਆਉਂਦੇ ਰਹਿੰਦੇ ਨੇ। ਤੇ ਆਪਾਂ ਉਹ ਸਾਰੀਆਂ ਗੱਲਾਂ ਨੂੰ ਅੱਜ ਮਤਲਬ ਇੱਕ ਤੁਹਾਨੂੰ ਮੈਂ ਵੀਡੀਓ ਵਿੱਚ ਦੱਸਦਾ ਵੀ ਅਸਲ ਦੇ ਵਿੱਚ ਜਿਹੜਾ ਮਤਲਬ ਕਿ ਮਾਜਰਾ ਕੀ ਆ, ਠੀਕ ਆ, ਵੀ ਡੀਜੀਪੀ ਮੈਡਮ ਜਿਹੜੇ ਆਪਣੇ ਉਹ ਸਿਗਨੇਚਰ ਕਿਉਂ ਨਹੀਂ ਕਰ ਰਹੇ, ਜਾਂ ਮਤਲਬ ਕਿ ਆਪਣੇ ਭਰਤੀ ਬੋਰਡ ਦੇ ਜਿਹੜੇ ਹੋਰ ਮਤਲਬ ਜਾਂ ਜਿਹੜੇ ਮਤਲਬ ਕਿ ਆਪਣੇ ਭਰਤੀ ਰਿਲੇਟਡ ਕਾਰਵਾਈ ਜਿਹੜੀ ਹੈ ਕਿਉਂ ਨਹੀਂ ਅੱਗੇ ਵਧ ਰਹੀ ਹੈਗੀ, ਠੀਕ ਆ। ਤੇ ਉਹ ਸਾਰੀਆਂ ਗੱਲਾਂ ਨੂੰ ਆਪਾਂ ਅੱਜ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਮੈਂ, ਠੀਕ ਆ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖੋ ਵੀ ਅਸਲ ਦੇ ਵਿੱਚ ਮਾਜਰਾ ਕੀ ਹੈ, ਵੀ ਕਿਉਂ ਸਾਡਾ ਰਿਜ਼ਲਟ ਲੇਟ ਹੋ ਰਿਹਾ। ਹਾਂ, ਇਹ ਗੱਲ ਮੈਂ ਦੱਸਣੀ ਚਾਹੂੰਗਾ ਕਿ ਰਿਜ਼ਲਟ ਦੇ ਉੱਪਰ ਕੋਈ ਵੀ ਰਿਟ ਪਟੀਸ਼ਨ ਕੇਸ ਕੁਛ ਨਹੀਂ ਹੈਗਾ। ਕਈ ਸਟੂਡੈਂਟਸ ਮੈਨੂੰ ਇਹ ਵੀ ਪੁੱਛ ਰਹੇ ਨੇ ਕਿ ਕੀ ਕੋਈ ਕੇਸ ਤਾਂ ਨਹੀਂ ਲੱਗ ਗਿਆ ਜੀ, ਤਾਂ ਕਰਕੇ ਸਾਡੀ ਭਰਤੀ ਰੁਕ ਗਈ, ਹਾਈ ਕੋਰਟ ਕਿਸੇ ਨੇ ਰਿਟ ਤਾਂ ਨਹੀਂ ਪਾਤੀ, ਕੋਈ ਮਤਲਬ ਕਿ ਇਦਾਂ ਦਾ ਕੋਈ ਚਾਂਸ ਤਾਂ ਨਹੀਂ ਹੈਗਾ ਸਾਡੀ ਭਰਤੀ ਕੈਂਸਲ ਹੋ ਜਾਊਗੀ, ਸਾਨੂੰ ਹਨੇਰਾ ਦਿਖ ਰਿਹਾ, ਇਹ ਮਤਲਬ ਕਾਫੀ ਕੁਛ ਇਦਾਂ ਦੇ ਕੁਐਸਚਨ ਜਿਹੜੇ ਮੈਨੂੰ ਮਤਲਬ ਪੁੱਟ ਕੀਤੇ ਜਾਂਦੇ ਆ। ਤੇ ਮੈਂ ਉਹ ਦੱਸਣਾ ਚਾਹੂੰਗਾ ਕਿ ਇਦਾਂ ਦਾ ਕੋਈ ਵੀ ਸੀਨ ਨਹੀਂ ਹੈਗਾ। ਤੇ ਬਾਕੀ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖੋ, ਠੀਕ ਆ, ਵੀ ਤੁਹਾਨੂੰ ਅਸਲ ਜਿਹੜਾ ਮੁੱਦਾ ਮਾਜਰਾ ਕੀ ਉਹ ਸਮਝ ਲੱਗ ਜਾਊਗਾ ਵੀ ਕਿਉਂ ਤੁਹਾਡਾ ਜਿਹੜਾ ਜਿਹੜਾ ਰਿਜ਼ਲਟ ਆ ਉਹ ਲੇਟ ਹੋ ਰਿਹਾ। ਤੇ ਬਿਨਾਂ ਕਿਸੇ ਦੇਰ ਸ਼ੁਰੂ ਕਰਦੇ ਫਿਰ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਇਨਫੋਰਮੇਟਿਵ ਲੱਗਦੀ ਹੈ, ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰ ਦਿਆ ਕਰੋ। ਤੇ ਬਿਨਾਂ ਕਿਸੇ ਦੇਰ ਤੋਂ ਸ਼ੁਰੂ ਕਰਦੇ ਹਾਂ ਫਿਰ ਆਪਾਂ ਅੱਜ ਦੀ ਜਿਹੜਾ ਜੋ ਟੌਪਿਕ ਆਪਣਾ, ਠੀਕ ਆ, ਵੀ ਕਿਉਂ ਰਿਜ਼ਲਟ ਤੁਹਾਡਾ ਲੇਟ ਹੋ ਰਿਹਾ। ਤੇ ਗੱਲ ਇਦਾਂ ਆ ਕਿ ਜਿਹੜੇ ਆਪਣੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਤੇ ਜਿਹੜਾ ਪੇ ਸਕੇਲ ਆ ਉਹ ਪੰਜਾਬ ਦਾ ਚੱਲ ਰਿਹਾ, ਠੀਕ ਹੈ। ਔਰ ਜਿਹੜੇ ਅਠਾਰਾਂ ਜੁਲਾਈ, ਮੰਨ ਕੇ ਸਤਾਰਾਂ ਜੁਲਾਈ ਤੋਂ ਬਾਅਦ ਦੇ ਭਰਤੀ ਹੋਏ ਨੇ, ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਨੇ, ਉਹਨਾਂ ਤੇ ਜਿਹੜਾ ਪੇ ਸਕੇਲ ਆ ਉਹ ਸੈਂਟਰ ਦਾ ਲਾਗੂ ਕੀਤਾ ਗਿਆ। ਇਹ ਜਿਹੜਾ ਮਹਾਨ ਕਾਰਜ ਆ ਹਨਾ, ਇਹ ਮਤਲਬ ਜਿਵੇਂ ਕਹਿ ਦਈਏ ਨਾ ਵੀ ਇਹਨੂੰ ਮਤਲਬ ਕਿ ਇਹਦੀ ਤਾਰੀਫ ਜਿੰਨੀ ਕੀਤੀ ਜਾਵੇ ਉਨੀ ਘੱਟ ਆ, ਇਹ ਆਪਣੇ ਮਾਣਯੋਗ ਵਿੱਤ ਮੰਤਰੀ ਉਸ ਸਮੇਂ ਦੇ, ਕਾਂਗਰਸ ਸਰਕਾਰ ਸੀ ਜਦੋਂ, ਜਿਨ੍ਹਾਂ ਨੂੰ ਕਿ ਆਪਾਂ ਮੋਸਟਲੀ, ਮੈਂ ਹੁਣ ਵੀ ਐ ਡਰੈਸ ਪਾਈ ਹੋਈ ਹੈ, ਮੈਂ ਕੁਛ ਉੱਦਾਂ ਦਾ ਨਹੀਂ ਬੋਲਣਾ ਚਾਹੂੰਗਾ। ਤੇ ਇਹ ਜਿਹੜਾ ਮਹਾਨ ਕੰਮ ਕੀਤਾ ਗਿਆ, ਇਹ ਮਨਪ੍ਰੀਤ ਬਾਦਲ ਦਾ ਕੀਤਾ ਹੋਇਆ, ਠੀਕ ਹੈ। ਜੋ ਵੀ ਕੰਡੇ ਬੀਜੇ ਨੇ, ਉਹਦੇ ਬੀਜੇ ਹੋਏ ਨੇ, ਜੋ ਕਿ ਅੱਜ ਮੁਲਾਜ਼ਮ ਵਰਗ ਆ ਜਿਹੜਾ ਦੋ ਹਜ਼ਾਰ ਵੀਹ ਤੋਂ ਬਾਅਦ ਦਾ ਭਰਤੀ ਆ, ਉਹ ਇਸ ਚੀਜ਼ ਨੂੰ ਭੁਗਤ ਰਿਹਾ ਹੈਗਾ, ਠੀਕ ਹੈ। ਕਿਉਂਕਿ ਪਹਿਲਾਂ ਵਾਲਿਆਂ ਨੂੰ ਜਿਹੜੀ ਤਨਖਾਹ ਹੈਗੀ ਆ, ਉਹ ਮਿਲ ਰਹੀ ਹੈਗੀ ਆ ਜੀ ਅੱਜ ਦੇ ਸਮੇਂ ਦੇ ਵਿੱਚ ਘੱਟੋ ਘੱਟ ਪੰਜਾਹ ਹਜ਼ਾਰ ਪਲੱਸ, ਔਰ ਜਿਹੜੀ ਆਪਾਂ ਨੂੰ ਜਿਹੜੀ ਪੇ ਮਿਲ ਰਹੀ ਹੈਗੀ ਆ, ਉਹ ਮਿਲ ਰਹੀ ਹੈਗੀ ਆ ਜੀ ਸਟਾਰਟਿੰਗ, ਜਿੱਦਾਂ ਮਤਲਬ ਕਿ ਕਾਂਸਟੇਬਲ ਦੀ ਗੱਲ ਕਰਾਂ ਮੈਂ, ਉੱਨੀ ਹਜ਼ਾਰ ਨੌ ਸੌ ਰੁਪਈਆ, ਠੀਕ ਆ। ਤੇ ਮਤਲਬ ਕਿ ਵੱਧ ਕੇ ਜਦੋਂ ਮਤਲਬ ਕਿ ਆਪਣਾ ਪ੍ਰੋਬੇਸ਼ਨ ਪੂਰਾ ਹੋਊਗਾ ਤੇ ਇਹ ਹੱਦ ਤੀਹ ਇਕੱਤੀ ਹਜ਼ਾਰ ਰੁਪਈਆ ਜਾਊਗੀ, ਠੀਕ ਹੈ। ਜਦ ਕਿ ਇਹ ਜਿਹੜੀ ਤਨਖਾਹ ਸਟਾਰਟਿੰਗ ਬੇਸਿਕ ਦੇ ਵਿੱਚ ਮਤਲਬ ਕਿ ਪੱਚੀ ਕੇ ਔਰ ਮਤਲਬ ਕਿ ਤੀਹ ਕੇ ਤੋਂ ਵੱਧ ਹੁੰਦੀ ਆ, ਔਰ ਜਿਹੜੀ ਆਫਟਰ ਪ੍ਰੋਬੇਸ਼ਨ ਜਿਹੜੀ ਤਨਖਾਹ ਹੁੰਦੀ ਆ, ਠੀਕ ਆ, ਉਹ ਕਰੀਬ ਪੰਜਾਹ ਪਲੱਸ ਹੋ ਜਾਂਦੀ ਆ, ਠੀਕ ਆ। ਮਤਲਬ ਜੋ ਆਪਣੇ ਭੱਤੇ ਵਗੈਰਾ ਸਾਰੇ ਮਿਲ ਜੁਲ ਕੇ ਉਹ ਮਤਲਬ ਕਿ ਵੀ ਇਨਕਰੀਜ਼ ਹੁੰਦੀ ਰਹਿੰਦੀ ਸਾਲ ਦਰ ਸਾਲ। ਤੇ ਉਸ ਤੋਂ ਬਾਅਦ ਮਤਲਬ ਕਿ ਜਿਹੜਾ ਇਹ ਮਤਲਬ ਉਹਨੇ ਬਿੱਲ ਪਾਸ ਕੀਤਾ ਸੀਗਾ ਵੀ ਅਸੀਂ ਸੈਂਟਰ ਪੇ ਸਕੇਲ ਦੇਵਾਂਗੇ, ਪੰਜਾਬ ਪੇ ਸਕੇਲ ਹਟਾ ਦਿੱਤੇ ਸੀ, ਵੀ ਮੁਲਾਜ਼ਮਾਂ ਦੀਆਂ ਤਨਖਾਹਾਂ ਘਟਾ ਦਿੱਤੀਆਂ ਗਈਆਂ ਸੀ। ਤੇ ਮੈਂ ਜਿੱਦਾਂ ਗੱਲ ਕੀਤੀ ਸੀ ਵੀ ਇਹ ਮਹਾਨ ਕੰਮ ਉਸ ਬੰਦੇ ਨੇ ਕੀਤਾ, ਠੀਕ ਆ। ਤੇ ਉਹਨੂੰ ਜਿੰਨਾ ਵੀ ਮਤਲਬ ਕਿ ਉਹਦੀ ਵੀਡੀਓ ਦੇ ਵਿੱਚ ਮਤਲਬ ਕੋਈ ਵੀ ਜਦੋਂ ਕੋਈ ਮਤਲਬ ਇਦਾਂ ਦੀ ਵੀਡੀਓ ਆਉਂਦੀ ਆ ਤੇ ਉਹਦੇ ਨੀਚੇ ਕਮੈਂਟ ਰੀਡ ਕਰਿਆ ਕਰੋ ਵੀ ਕਿੰਨੀਆਂ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਨੇ ਜਿਹੜੇ ਮੁਲਾਜ਼ਮ ਵਰਗ ਨੇ, ਠੀਕ ਆ। ਤਾਂ ਹੁਣ ਮਤਲਬ ਕਿ ਸਰਕਾਰ ਵੀ ਇਸ ਚੀਜ਼ ਤੇ ਮਤਲਬ ਕਿ ਉਦੋਂ ਤੋਂ ਅੜੀ ਹੋਈ ਸੀ ਵੀ ਅਸੀਂ ਨਹੀਂ ਦੇਣਾ, ਨਹੀਂ ਦੇਣਾ, ਪੇ ਸਕੇਲ ਨਹੀਂ ਦੇਣਾ, ਠੀਕ ਆ, ਵੀ ਮਤਲਬ ਕਿ ਵੀ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਉਹ ਘਟਾਈਆਂ ਜਾਣ ਤਾਂ ਕਿ ਜਿਹੜਾ ਸਰਕਾਰੀ ਖਜ਼ਾਨਾ ਉਹ ਭਰ ਸਕੇ। ਪਰੰਤੂ ਮਤਲਬ ਕਿ ਮੁਲਾਜ਼ਮ ਵਰਗ ਇਸ ਚੀਜ਼ ਤੋਂ ਨਾਰਾਜ਼ ਹੋ ਕੇ ਮਤਲਬ ਕਿ ਉਹਨਾਂ ਨੇ ਜਿਹੜੀਆਂ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਾਂ ਜਾਰੀ ਕੀਤੀਆਂ, ਠੀਕ ਆ। ਤੇ ਉਹਨਾਂ ਕਰਕੇ ਮਤਲਬ ਕਿ ਜਿਹੜਾ ਸਰਕਾਰ ਨੂੰ ਵੀ ਮਤਲਬ ਉਸ ਦੇ ਖਿਲਾਫ ਜਾਂ ਉਸ ਦੇ ਮਤਲਬ ਕਿ ਆਪਣੇ ਪੱਖ ਦੇ ਵਿੱਚ ਕਾਫੀ ਕੁਝ ਕਰਨਾ ਪਿਆ। ਤੇ ਸਰਕਾਰ ਨੇ ਵੀ ਹਾਈ ਕੋਰਟ ਦੇ ਵਿੱਚ ਕਾਫੀ ਮਤਲਬ ਇਹ ਚੀਜ਼ਾਂ ਦਾਇਰ ਕੀਤੀਆਂ ਵੀ ਅਸੀਂ ਮਤਲਬ ਕਿ ਜਿਹੜਾ ਪੇ ਸਕੇਲ ਆ ਸੈਂਟਰ ਦਾ ਦੇਵਾਂਗੇ। ਔਰ ਉੱਥੇ ਜਿਹੜੀ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨਾਂ ਹਾਈ ਕੋਰਟ ਨੇ ਰੱਦ ਕਰ ਦਿੱਤੀਆਂ ਗਈਆਂ। ਉਹਨਾਂ ਨੇ ਇਹ ਗੱਲ ਕਹੀ ਵੀ ਜੇਕਰ ਵੀ ਉਸ ਤੋਂ ਪਹਿਲਾਂ ਦੇ ਬੰਦੇ ਮਤਲਬ ਬਰਾਬਰ ਡਿਊਟੀ ਕਰ ਰਹੇ ਨੇ ਤੇ ਉਸ ਤੋਂ ਬਾਅਦ ਵਾਲੇ ਬੰਦੇ ਬਰਾਬਰ ਡਿਊਟੀ ਕਰ ਰਹੇ ਨੇ, ਮਤਲਬ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ, ਵੀ ਉਹਨਾਂ ਦੀ ਡਿਊਟੀਆਂ ਵਿੱਚ ਜੇ ਕੋਈ ਡਿਫਰੈਂਸ ਨਹੀਂ ਹੈਗਾ ਤੇ ਫਿਰ ਤੁਸੀਂ ਉਹਨਾਂ ਦੀ ਤਨਖਾਹ ਦੇ ਵਿੱਚ ਕਿਉਂ ਮਤਲਬ ਕਿ ਇਹ ਚੀਜ਼ ਕਰ ਰਹੇ ਹੋ ਵੀ ਉਹਨਾਂ ਨੂੰ ਪੰਜਾਬ ਸਕੇਲ ਦੇ ਰਹੇ ਹੋ ਤੇ ਬਾਅਦ ਵਾਲਿਆਂ ਨੂੰ ਸੈਂਟਰ ਪੇ ਸਕੇਲ ਦੇ ਰਹੇ ਹੋ, ਠੀਕ ਹੈ। ਉਹਨਾਂ ਨੇ ਇਹ ਚੀਜ਼ਾਂ ਨੂੰ ਖਾਰਜ ਕਰਤਾ ਤੇ ਖਾਰਜ ਕਰਨ ਤੋਂ ਬਾਅਦ ਉਹਨਾਂ ਨੇ ਸਰਕਾਰ ਨੂੰ ਆਦੇਸ਼ ਦਿੱਤਾ ਕਿ ਜੇਕਰ ਤੁਸੀਂ ਭਰਤੀ ਕਰਨੀ ਆ, ਠੀਕ ਆ, ਤੇ ਤੁਸੀਂ ਆਪਣੇ ਜਿਹੜੇ ਸੇਵਾ ਰੂਲ ਆ, ਠੀਕ ਆ, ਮਤਲਬ ਆਪਣੇ ਹਰੇਕ ਡਿਪਾਰਟਮੈਂਟ ਦੇ ਮਤਲਬ ਸਰਵਿਸ ਰੂਲ ਹੁੰਦੇ ਨੇ, ਜਿੱਦਾਂ ਪੁਲਿਸ ਦੇ ਅਲੱਗ ਹੁੰਦੇ ਨੇ, ਸਿਵਲ ਦੇ ਅਲੱਗ ਹੁੰਦੇ ਨੇ, ਅਲੱਗ-ਅਲੱਗ ਡਿਪਾਰਟਮੈਂਟਸ ਦੇ ਅਲੱਗ-ਅਲੱਗ ਜਿਹੜੇ ਉਹ ਸਰਵਿਸ ਰੂਲਸ ਹੁੰਦੇ ਨੇ, ਵੀ ਉਹਨਾਂ ਸਰਵਿਸ ਰੂਲਸ ਦੇ ਵਿੱਚ ਜਿਹੜਾ ਸੰਸ਼ੋਧਨ ਕਰੋ, ਜਿਹਨੂੰ ਆਪਾਂ ਅਮੈਂਡਮੈਂਟ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਇਹ ਚੀਜ਼ ਐਂਟਰੀ ਕਰੋ ਮਤਲਬ ਆਪਦੇ ਰੂਲਸ ਦੇ ਵਿੱਚ ਵੀ ਅਸੀਂ ਜਿਹੜਾ ਇਹ ਪੇ ਸਕੇਲ ਆ ਮਤਲਬ ਕਿ ਅਸੀਂ ਸੈਂਟਰ ਪੇ ਸਕੇਲ ਦੇਣਾ ਚਾਹੁੰਦੇ ਆ। ਉਹਨਾਂ ਦੇ ਵਿੱਚ ਤੁਸੀਂ ਮਤਲਬ ਕਿ ਇਹ ਚੀਜ਼ ਨੂੰ ਐਂਟਰ ਨਹੀਂ ਕੀਤਾ ਵੀ ਹਜੇ ਤੱਕ ਵੀ ਕੋਈ ਲਿਖਤੀ ਨਹੀਂ ਤੁਸੀਂ ਮਤਲਬ ਇਹ ਚੀਜ਼ ਨੂੰ ਦੱਸਿਆਗਾ ਵੀ ਅਸੀਂ ਜਿਹੜਾ ਪੇ ਸਕੇਲ ਆ ਉਹ ਸੈਂਟਰ ਦਾ ਦੇਣਾ, ਔਰ ਤੁਸੀਂ ਮਤਲਬ ਕਿ ਦੇਣ ਲੱਗ ਗਏ ਆ, ਜਦ ਕਿ ਮਤਲਬ ਤੁਸੀਂ ਪੇ ਸਕੇਲ ਦੇ ਰਹੇ ਹੋ ਬਟ ਆਪਣੇ ਜਿਹੜੇ ਸਰਵਿਸ ਰੂਲਸ ਨੇ ਉਹਨਾਂ ਦੇ ਵਿੱਚ ਤੁਸੀਂ ਮੈਂਸ਼ਨ ਹੀ ਨਹੀਂ ਕੀਤੀ।
ਠੀਕ ਹੈ। ਔਰ ਇਹ ਚੀਜ਼ਾਂ ਮਤਲਬ ਕਿ ਹਦਾਇਤ ਕੀਤੀ ਹੈ ਸਾਰੇ ਹੀ ਡਿਪਾਰਟਮੈਂਟਸ ਨੂੰ ਵੀ ਜੇਕਰ ਤੁਸੀਂ ਭਰਤੀਆਂ ਕਰ ਰਹੇ ਹੋ ਨਵੀਆਂ, ਤਾਂ ਪਹਿਲਾਂ ਆਪਣੇ ਜਿਹੜੇ ਹੈਗੇ ਸਰਵਿਸ ਰੂਲ ਆ ਉਹਨਾਂ ਨੂੰ ਅਮੈਂਡ ਕਰੋ, ਉਹਨਾਂ ਦੇ ਵਿੱਚ ਐਂਟਰੀ ਕਰੋ ਕਿ ਅਸੀਂ ਮਤਲਬ ਕਿ ਜਿਹੜਾ ਪੇ ਸਕੇਲ ਆ ਜਾਂ ਤਾਂ ਪੰਜਾਬ ਦਾ ਦੇਵਾਂਗੇ ਤੇ ਜਾਂ ਫਿਰ ਸੈਂਟਰ ਦਾ ਦੇਵਾਂਗੇ। ਔਰ ਸੈਂਟਰ ਦਾ ਵੀ ਜਿਹੜਾ ਪੇ ਸਕੇਲ ਦੇ ਰਹੇ ਨੇ ਉਹ ਵੀ ਕੋਈ ਮਤਲਬ ਪ੍ਰੋਪਰ ਨਹੀਂ ਹੈਗਾ, ਠੀਕ ਆ। ਇਹ ਚੀਜ਼ ਮੋਸਟਲੀ ਚਲੋ ਤੁਸੀਂ ਵੀ YouTube ਤੇ ਅਲੱਗ-ਅਲੱਗ ਚੈਨਲਸ ਦੇਖਦੇ ਰਹਿੰਦੇ ਹੋ, ਠੀਕ ਆ, ਸਾਨੂੰ ਵੀ ਇਸ ਚੀਜ਼ ਦਾ ਪਤਾ ਹੈਗਾ ਕਿ ਜਿਹੜੇ ਪੇ ਸਕੇਲ ਨੇ ਸੈਂਟਰ ਦੇ ਅਕੋਰਡਿੰਗ ਉਹ ਆਪਾਂ ਨੂੰ ਨਹੀਂ ਮਿਲ ਰਹੇ, ਜਿਹੜੇ ਟੀ ਏ ਡੀ ਏ ਵਗੈਰਾ ਆਪਾਂ ਨੂੰ ਮਿਲਦਾ ਹੈਗਾ, ਠੀਕ ਆ, ਉਹ ਇਦਾਂ ਦਾ ਮਤਲਬ ਕਿ ਆਪਾਂ ਨੂੰ ਮਿਲ ਨਹੀਂ ਰਿਹਾ ਹੈਗਾ। ਕਿਉਂਕਿ ਜਿਹੜੇ ਸੈਂਟਰ ਦੇ ਪੇ ਸਕੇਲ ਆ, ਸੈਂਟਰ ਦੀ ਤਨਖਾਹ ਤਾਂ ਸੈਵਨਥ ਪੇ ਸਕੇਲ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਆ, ਠੀਕ ਹੈ। ਉਹਨਾਂ ਨੂੰ ਮਤਲਬ ਕਿ ਜਿਹੜੇ ਅਲਾਉਂਸਸ ਵਗੈਰਾ ਮਿਲਦੇ ਨੇ ਉਹ ਬਹੁਤ ਜ਼ਿਆਦਾ ਨੇ, ਔਰ ਆਪਾਂ ਨੂੰ ਨਾ ਤਾਂ ਇਹ ਪੰਜਾਬ ਸਕੇਲ ਆ ਔਰ ਨਾ ਹੀ ਇਹ ਸੈਂਟਰ ਸਕੇਲ ਆ, ਅਧੂਰਾ ਜਿਹਾ ਸਕੇਲ ਆ। ਜਿਵੇਂ ਮਤਲਬ ਕੁਛ ਚੀਜ਼ਾਂ ਇਹਨਾਂ ਨੇ, ਜਿਵੇਂ ਆਪਣਾ ਸੰਵਿਧਾਨ ਬਣਿਆ ਹਨਾ, ਕੁਛ ਚੀਜ਼ਾਂ ਕਿਤੋਂ ਦੀਆਂ ਲੈ ਲਈਆਂ, ਕੁਛ ਚੀਜ਼ਾਂ ਕਿਤੋਂ ਦੀਆਂ ਲੈ ਲਈਆਂ, ਕੋਈ ਯੂ ਐਸ ਏ ਦੀ ਚੱਕ ਲਈ, ਕੋਈ ਯੂਕੇ ਦੀ ਚੱਕ ਲਈ, ਕੈਨੇਡਾ ਦੀ ਚੱਕ ਲਈ ਹਨਾ, ਜਾਂ ਆਇਰਲੈਂਡ ਦੀ ਚੱਕ ਲਈ। ਉੱਦਾਂ ਹੀ ਮਤਲਬ ਕਿ ਕੁਛ ਚੀਜ਼ਾਂ ਪੰਜਾਬ ਦੀ ਮਤਲਬ ਹਲਕਾ ਫੁਲਕਾ ਲੈ ਲਿਆ ਵਿੱਚ, ਔਰ ਔਰ ਸੈਂਟਰ ਦੇ ਜਿਹੜੇ ਮਤਲਬ ਕਿ ਅਲਾਉਂਸਸ ਸੀਗੇ ਉਹਨਾਂ ਨੂੰ ਘਟਾ ਕੇ ਆਪਦੇ ਅਕੋਰਡਿੰਗ ਢਾਲ ਲਿਆ, ਠੀਕ ਹੈ। ਵੀ ਨਾ ਤਾਂ ਇਹ ਪ੍ਰੋਪਰ ਪੰਜਾਬ ਦਾ ਸਕੇਲ ਆ ਔਰ ਨਾ ਹੀ ਪ੍ਰੋਪਰ ਇਹ ਸੈਂਟਰ ਦਾ ਸਕੇਲ ਆ। ਔਰ ਇਸ ਕਰਕੇ ਜਿਹੜੇ ਸਾਰੇ ਵਿਭਾਗਾਂ ਦੇ ਮੁਖੀ ਆ, ਜਿੱਦਾਂ ਕਿ ਕਿਸੇ ਵਿਭਾਗ ਦਾ ਮੁਖੀ ਜਿਵੇਂ ਆਪਣਾ ਡੀਜੀਪੀ ਹੈ ਪੰਜਾਬ ਪੁਲਿਸ ਦਾ, ਠੀਕ ਹੈ, ਕਿਸੇ ਦਾ ਡਾਇਰੈਕਟਰ ਆ, ਕੋਈ ਮਤਲਬ ਕਿ ਜਿਵੇਂ ਕਹਿ ਦਈਏ ਆਪਾਂ ਪ੍ਰਿੰਸੀਪਲ ਸੈਕਟਰੀ ਜਾਂ ਵਟਐਵਰ, ਜੋ ਮਤਲਬ ਜਿਹੜੇ ਜਿਹੜੇ ਵਿਭਾਗਾਂ ਦੇ ਹੈੱਡ ਨੇ, ਠੀਕ ਆ, ਵੀ ਹਰੇਕ ਵਿਭਾਗ ਦਾ ਕੋਈ ਨਾ ਕੋਈ ਹੈੱਡ ਹੁੰਦਾ, ਉਹਦਾ ਡਾਇਰੈਕਟਰ ਹੁੰਦਾ, ਉਹਦਾ ਡੀਜੀ ਹੁੰਦਾ, ਜੋ ਵੀ ਆ, ਉਹਨਾਂ ਨੂੰ ਇਹ ਚੀਜ਼ ਹਾਈ ਕੋਰਟ ਨੇ ਮਤਲਬ ਕਿ ਇਹ ਚੀਜ਼ ਦੀ ਉਹਨਾਂ ਨੂੰ ਜਿਵੇਂ ਕਿਹਾ ਹੋਇਆ ਵੀ ਤੁਸੀਂ ਆਪਣੀ ਜਿਹੜੇ ਸਰਵਿਸ ਰੂਲਸ ਦੇ ਵਿੱਚ ਜਿਹੜਾ ਅਮੈਂਡ ਕਰੋ, ਐਂਟਰੀ ਕਰੋ ਉਸ ਦੇ ਵਿੱਚ ਵੀ ਤੁਸੀਂ ਮਤਲਬ ਕਿ ਜਿਹੜਾ ਪੇ ਸਕੇਲ ਆ ਉਹ ਸੈਂਟਰ ਦਾ ਦੇਣਾ ਜਾਂ ਪੰਜਾਬ ਦਾ ਪੁਰਾਣਾ ਲਾਗੂ ਕਰਨਾ। ਜਿੰਨਾ ਚਿਰ ਤੁਸੀਂ ਇਹ ਚੀਜ਼ ਨੂੰ ਇੰਦਰ ਮਤਲਬ ਕਿ ਇੰਦਰਾਜ ਕਰਕੇ ਐਂਟਰੀ ਕਰਕੇ ਨਹੀਂ ਸਾਨੂੰ ਮਤਲਬ ਕਿ ਦੱਸਦੇ ਇਹ ਚੀਜ਼, ਠੀਕ ਹੈ। ਅਪ੍ਰੈਲ ਦਾ ਉਹਨਾਂ ਨੇ ਚੌਵੀ ਅਪ੍ਰੈਲ ਦਾ ਜਿਹੜਾ ਸਮਾਂ ਦਿੱਤਾ, ਠੀਕ ਆ, ਚੌਵੀ ਅਪ੍ਰੈਲ ਤੱਕ ਉਹਨਾਂ ਨੂੰ ਮਤਲਬ ਕਿ ਜਿਵੇਂ ਕਿਹਾ ਡੈਡਲਾਈਨ ਦਿੱਤੀ ਹੋਈ ਹੈ ਵੀ ਇੰਨੀ ਤਰੀਕ ਤੱਕ ਸਾਨੂੰ ਜਿਹੜੀ ਉਹ ਚੀਜ਼ ਚਾਹੀਦੀ ਆ। ਜੇਕਰ ਤੁਸੀਂ ਇੰਨੀ ਤਰੀਕ ਤੱਕ ਨਹੀਂ ਸਮਾਂ ਦਿੰਦੇ ਤਾਂ ਫਿਰ ਅਸੀਂ ਮਤਲਬ ਕਿ ਅਸੀਂ ਆਪਦੇ ਅਕੋਰਡਿੰਗ ਜਿਹੜਾ ਉਹ ਸਰਕਾਰ ਨੂੰ ਐਕਸ਼ਨ ਦੇਵਾਂਗੇ। ਤਾਂ ਹੁਣ ਸਾਰੇ ਵਿਭਾਗਾਂ ਦੇ ਮੁਖੀ ਜੁਟੇ ਹੋਏ ਨੇ ਇਸ ਚੀਜ਼ ਦੇ ਵਿੱਚ ਆਪਣੇ ਰੂਲਸ ਅਮੈਂਡ ਕਰਨ ਦੇ ਵਿੱਚ। ਜੇ ਅਮੈਂਡ ਕਰ ਦਿੰਦੇ ਨੇ ਉਹ, ਠੀਕ ਆ, ਠੀਕ ਆ, ਫਿਰ ਉਹ ਡਿਪੈਂਡ ਕਰਦਾ ਵੀ ਉਹ ਆਪਾਂ ਨੂੰ ਸੈਂਟਰ ਦਾ ਪੇ ਸਕੇਲ ਹੀ ਅਮੈਂਡ ਕਰਕੇ ਦਿੰਦੇ ਆ ਜਾਂ ਪੰਜਾਬ ਦਾ ਪੇ ਸਕੇਲ। ਤਾਂ ਇਹ ਚੀਜ਼ ਹੁਣ ਡਿਪੈਂਡ ਕਰਦੀ ਹੈ ਕਿ ਕਿਹੜਾ ਜਿਹੜਾ ਸਕੇਲ ਆ ਆਪਣੇ ਤੇ ਉਹ ਲਾਗੂ ਕਰਦੀ ਹੈ ਸਰਕਾਰ, ਕਿਉਂਕਿ ਮੁਲਾਜ਼ਮ ਵਰਗ ਪਹਿਲਾਂ ਹੀ ਬਹੁਤ ਜ਼ਿਆਦਾ ਪਰੇਸ਼ਾਨ ਆ ਸੈਂਟਰ ਪੇ ਸਕੇਲ ਤੋਂ। ਜੇਕਰ ਉਹ ਸੈਂਟਰ ਪੇ ਸਕੇਲ ਲਾਗੂ ਕਰਦੀ ਹੈ ਤਾਂ ਫਿਰ ਉਹਨਾਂ ਦੇ ਵਿੱਚ ਸੰਸ਼ੋਧਨ ਕਰਕੇ ਜੋ ਵੀ ਮਤਲਬ ਟੀ ਏ ਡੀ ਵਗੈਰਾ ਹੈਗੇ ਉਹ ਪੂਰੇ ਪ੍ਰੋਪਰ ਦਿੱਤੇ ਜਾਣਗੇ, ਤੇ ਜੇਕਰ ਪੰਜਾਬ ਪੇ ਸਕੇਲ ਕਰਦੀ ਹੈ ਫਿਰ ਉਹ ਪੰਜਾਬ ਪੇ ਸਕੇਲ ਦੇ ਅਕੋਰਡਿੰਗ ਜਿਹੜਾ ਉਹ ਦਿੱਤਾ ਜਾਊਗਾ। ਇਸ ਕਰਕੇ ਜਿਹੜੀ ਉਹ ਭਰਤੀਆਂ ਤੇ ਟੈਂਪਰੇਰੀ ਰੋਕ ਲਗਾਈ ਆ, ਇਹ ਨਹੀਂ ਕੀਤਾ ਵੀ ਭਰਤੀਆਂ ਤੁਸੀਂ ਕਰਨੀਆਂ ਹੀ ਨਹੀਂ, ਭਰਤੀਆਂ ਹੋਣਗੀਆਂ, ਸਾਰਾ ਕੁਝ ਹੋਊਗਾ, ਪਰ ਉਹ ਕਹਿੰਦੇ ਪਹਿਲਾਂ ਤੁਸੀਂ ਸਾਨੂੰ ਦੱਸੋ ਤਾਂ ਸਹੀ ਵੀ ਮੁਲਾਜ਼ਮ ਧਰਨੇ ਧਰਨਾ ਲਾ ਰਹੇ ਨੇ ਜਾਂ ਸਾਡੇ ਰਿਟ ਪਟੀਸ਼ਨਾਂ ਜਾਰੀ ਕਰ ਰਹੇ ਨੇ, ਕਿਉਂਕਿ ਇਹਨਾਂ ਚੀਜ਼ਾਂ ਤੇ ਹੀ ਜ਼ਿਆਦਾ ਮਤਲਬ ਕਿ ਮੁਲਾਜ਼ਮ ਜਿਹੜਾ ਵਰਗ ਆ ਉਹੀ ਰਿਟ ਪਟੀਸ਼ਨ ਮਤਲਬ ਪਾਉਂਦੇ ਰਹਿੰਦੇ ਨੇ, ਹਨਾ, ਹਾਈ ਕੋਰਟ ਦੇ ਵਿੱਚ ਵੀ ਜਾਂ ਸਾਡੀ ਭਰਤੀ ਨਹੀਂ ਪੂਰੀ ਹੋ ਰਹੀ ਜਾਂ ਸਾਨੂੰ ਪੇ ਸਕੇਲ ਵਗੈਰਾ ਉਹ ਨਹੀਂ ਪ੍ਰੋਪਰ ਦਿੱਤੇ ਜਾ ਰਹੀ। ਤੇ ਇਸ ਕਰਕੇ ਜਿਹੜੇ ਵਿਭਾਗਾਂ ਦੇ ਮੁਖੀਆਂ ਨੂੰ ਇਹ ਚੀਜ਼ ਦੀ ਹਦਾਇਤ ਕੀਤੀ ਗਈ ਹੈ ਵੀ ਓਨਾ ਚਿਰ ਤੁਸੀਂ ਭਰਤੀ ਦਾ ਕੋਈ ਵੀ ਜਿਹੜਾ ਮਤਲਬ ਕਿ ਭਰਤੀ ਪੂਰੀ ਨਹੀਂ ਕਰਨੀ, ਓਨਾ ਚਿਰ ਤੁਹਾਨੂੰ ਭਰਤੀ ਪੂਰੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਜਿੰਨਾ ਚਿਰ ਤੁਸੀਂ ਆਪਦੇ ਜਿਹੜੇ ਸਰਵਿਸ ਰੂਲ ਆ ਉਹ ਅਮੈਂਡ ਨਹੀਂ ਕਰਦੇ। ਇਸ ਕਰਕੇ ਜਿਹੜਾ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਆ, ਠੀਕ ਹੈ, ਉਹ ਮੈਂ ਮਤਲਬ ਕਿ ਪਤਾ ਕੀਤਾ ਹੈੱਡਕੁਆਟਰ ਤੋਂ, ਕਹਿੰਦੇ ਵੀ ਆਹ ਚੱਕਰ ਹੋਇਆ ਪਿਆ ਪੇ ਸਕੇਲ ਕਰਕੇ ਜਿਹੜਾ ਮਤਲਬ ਕਿ ਉਹ ਰੁਕਿਆ ਪਿਆ ਕੰਮ, ਬਾਕੀ ਸਾਰਾ ਕੁਝ ਓਕੇ ਹੋਇਆ ਪਿਆ। ਵੀ ਸਾਨੂੰ ਜਿਵੇਂ ਫਾਈਨਲ ਝੰਡੀ ਮਿਲਦੀ ਹੈ ਜਦੋਂ ਇਸ ਚੀਜ਼ ਦੀ ਤੇ ਅਸੀਂ ਡਿਕਲੇਅਰ ਕਰ ਦਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਰਾ ਕੁਝ ਮਤਲਬ ਕੰਪਨੀ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਕੋਈ ਵੀ ਉਹ ਨਹੀਂ ਹੈਗੀ। ਇਹ ਚੀਜ਼ ਨੂੰ ਡਿਪਾਰਟਮੈਂਟਸ ਦੇ ਜਿਹੜੇ ਹੈਡਸ ਨੇ ਸਾਰੇ, ਉਹਨਾਂ ਨੇ ਸਰਕਾਰ ਨੂੰ ਜਿਹੜੀ ਸਾਰਾ ਕੁਝ ਦੱਸਣਾ ਵੀ ਅਸੀਂ ਜਿਹੜੇ ਰੂਲ ਆ ਉਹ ਅਮੈਂਡ ਕਰਤੇ ਆ ਤੇ ਵੀ ਹੁਣ ਜਿਹੜੀਆਂ ਸਭ ਜਿਹੜੀਆਂ ਭਰਤੀਆਂ ਪੂਰੀਆਂ ਕੀਤੀਆਂ ਜਾਣ। ਇਸ ਕਰਕੇ ਜਿਹੜਾ ਦੋ ਹਜ਼ਾਰ ਚੌਵੀ ਦਾ ਜਿਹੜਾ ਰਿਜ਼ਲਟ ਆ ਉਹ ਰੁਕਿਆ ਪਿਆ। ਔਰ ਸਾਰੇ ਜਾਣੇ ਇਹ ਚੀਜ਼ ਧਿਆਨ ਨਾਲ ਸੁਣ ਲਓ ਵੀ ਭਰਤੀ ਕੈਂਸਲ ਬਿਲਕੁਲ ਨਹੀਂ ਹੋਊਗੀ, ਬਿਲਕੁਲ ਵੀ ਭਰਤੀ ਕੈਂਸਲ ਨਹੀਂ ਹੋਊਗੀ, ਕਿਉਂਕਿ ਜੇਕਰ ਦੋ ਹਜ਼ਾਰ ਜੇ ਕੈਂਸਲ ਹੋਣੀ ਹੁੰਦੀ ਨਾ, ਉਹ ਸਾਡੀ ਭਰਤੀ ਕੈਂਸਲ ਹੋਣੀ ਸੀ ਦੋ ਹਜ਼ਾਰ ਇੱਕੀ ਦੀ, ਕਿਉਂਕਿ ਅਸੀਂ ਕਾਂਗਰਸ ਦੇ ਵੇਲੇ ਦੇ ਮਤਲਬ ਕਿ ਸਾਡਾ ਨੋਟੀਫਿਕੇਸ਼ਨ ਆਇਆ ਸੀਗਾ, ਠੀਕ ਆ, ਸਾਡਾ ਨੋਟੀਫਿਕੇਸ਼ਨ ਕੈਪਟਨ ਵੇਲੇ ਆਇਆ ਸੀਗਾ, ਚੰਨੀ ਵਾਰੀ ਸਾਡਾ ਮਤਲਬ ਕਿ ਐਗਜ਼ਾਮ ਹੋਇਆ, ਠੀਕ ਆ, ਰਿਜ਼ਲਟ ਵੀ ਉਦੋਂ ਹੀ ਆਇਆ, ਬਟ ਜਿਹੜਾ ਸਾਡਾ ਜੁਆਇਨਿੰਗ ਕਰਵਾਈ ਆ ਉਹ ਆਮ ਆਦਮੀ ਪਾਰਟੀ ਸਰਕਾਰ ਨੇ ਕਰਵਾਈ ਆ। ਇਸ ਕਰਕੇ ਤੁਸੀਂ ਬੇਫਿਕਰ ਹੋ ਇਸ ਚੀਜ਼ ਤੋਂ ਵੀ ਤੁਹਾਡਾ ਜਿਹੜਾ, ਚਲੋ ਮੈਂ ਮੰਨਦਾ ਇਸ ਚੀਜ਼ ਨੂੰ ਵੀ ਤੁਸੀਂ ਥੋੜਾ ਜਿਹਾ ਨਰਵਸ ਹੋ ਜਾਂ ਥੋੜੀ ਥੋੜਾ ਡਿਪਰੈਸ਼ਨ ਦੇ ਵਿੱਚੋਂ, ਬਟ ਇਦਾਂ ਦੀ ਗੱਲ ਨਹੀਂ ਹੈਗੀ। ਤੁਸੀਂ ਮਤਲਬ ਕਿ ਆਪਣੀ ਢੇਰੀ ਢਾਹ ਕੇ ਬਹਿ ਜਾਓ, ਤੁਹਾਡੀ ਭਰਤੀ ਆ ਇੱਕ ਸੌ ਇੱਕ ਪਰਸੈਂਟ ਕੰਪਲੀਟ ਹੋਊਗੀ। ਇਹ ਚੀਜ਼ ਮੈਂ ਦਾਅਵੇ ਨਾਲ ਕੋਰੇ ਕਾਗਜ਼ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ, ਠੀਕ ਆ। ਤੇ ਇਸ ਕਰਕੇ ਜਿਹੜਾ ਤੁਹਾਡੇ ਦੋ ਹਜ਼ਾਰ ਪੱਚੀ ਵਾਲਾ ਐਗਜ਼ਾਮ ਆ ਉਹਦੀ ਵੀ ਤਿਆਰੀ ਕਰਦੇ ਰਹੋ ਨਾਲ ਨਾਲ, ਠੀਕ ਹੈ। ਜੇ ਤੁਹਾਡੇ ਨੰਬਰ ਘੱਟ ਨੇ, ਤੁਹਾਨੂੰ ਲੱਗਦਾ ਵੀ ਕੱਟ ਆਫ ਤੋਂ ਇੱਕ ਅੱਧਾ ਨੰਬਰ ਹੀ ਘੱਟ ਮਤਲਬ ਵੱਧ ਆ ਸਾਡਾ, ਵੀ ਮਤਲਬ ਕਿ ਚਾਂਸਸ ਘੱਟ ਲੱਗਦੇ ਨੇ, ਤਾਂ ਤੁਸੀਂ ਦੋ ਹਜ਼ਾਰ ਪੱਚੀ ਵਾਲਾ ਐਗਜ਼ਾਮ ਜਿਹੜਾ ਉਹ ਜ਼ਰੂਰ ਦਿਓ। ਇਸ ਕਰਕੇ ਜਿਹੜੀਆਂ ਮਤਲਬ ਭਰਤੀਆਂ ਕੈਂਸਲ ਨਹੀਂ ਹੋਣੀਆਂ ਗੀਆਂ, ਡਿਲੇ ਜ਼ਰੂਰ ਹੋ ਸਕਦੀ ਹੈ ਕਿ ਫਿਰ ਇਸ ਚੀਜ਼ ਦਾ ਬੈਨੀਫਿਟ ਆਪਾਂ ਨੂੰ ਹੀ ਹੋਊਗਾ। ਜੇ ਤਨਖਾਹ ਵੱਧ ਕੇ ਆਪਾਂ ਨੂੰ ਲੱਗਦੀ ਆ ਤਾਂ ਇਸ ਚੀਜ਼ ਦਾ ਬੈਨੀਫਿਟ ਆਪਾਂ ਨੂੰ ਸਾਰਿਆਂ ਨੂੰ ਹੋਊਗਾ, ਠੀਕ ਆ। ਖਾਸ ਕਰਕੇ ਨਵੀਂ ਭਰਤੀ ਵਾਲਿਆਂ ਨੂੰ ਜ਼ਿਆਦਾ ਬੈਨੀਫਿਟ ਹੋਊ, ਕਿਉਂਕਿ ਅਸੀਂ ਤਾਂ ਹੁਣ ਤਿੰਨ ਸਾਲ ਕੰਪਲੀਟ ਹੋਣ ਵਾਲੇ ਸਾਡੇ ਤਾਂ ਵੀ ਅਸੀਂ ਤਾਂ ਉੱਨੀ ਨੌ ਸੌ ਤੇ ਜਿਹੜੀ ਕੱਟ ਲਈ ਹੈਗੀ ਆ, ਠੀਕ ਆ। ਔਰ ਜੇਕਰ ਤੁਹਾਨੂੰ ਵੱਧ ਕੇ ਲੱਗਦੀ ਆ ਤਾਂ ਤੁਸੀਂ ਬਹੁਤ ਵਧੀਆ, ਤੁਸੀਂ ਲੱਕੀ ਹੋਵੋਗੇ, ਹਨਾ, ਦੋ ਹਜ਼ਾਰ ਤੇਈ ਵਾਲਿਆਂ ਤੋਂ ਵੀ ਲੱਕੀ ਹੋਵੋਗੇ ਕਿ ਤੁਹਾਨੂੰ ਮਤਲਬ ਕਿ ਸਟਾਰਟਿੰਗ ਦੇ ਵਿੱਚ ਜਿਹੜੀ ਉਹ ਬੇਸਿਕ ਪੇ ਵੱਧ ਕੇ ਆਊਗੀ, ਠੀਕ ਹੈ। ਤੇ ਜੇਕਰ ਪੰਜਾਬ ਪੇ ਸਕੇਲ ਆਉਂਦਾ ਫਿਰ ਤਾਂ ਹੋਰ ਵੀ ਜ਼ਿਆਦਾ ਮਤਲਬ ਕਿ ਜਿਹੜੀ ਹੈਗੀ ਆ ਉਹ ਪੇ ਸਕੇਲ ਵੱਧ ਕੇ ਆਊਗਾ। ਇਸ ਕਰਕੇ ਥੋੜਾ ਜਿਹਾ ਸਬਰ ਰੱਖੋ, ਠੀਕ ਆ। ਤੇ ਇਹ ਚੀਜ਼ਾਂ ਮੈਂ ਕੋਈ ਹਵਾ ਦੇ ਵਿੱਚ ਨਹੀਂ ਕਹਿ ਰਿਹਾ, ਇਹ ਚੀਜ਼ਾਂ ਸਾਰੀਆਂ ਆਥੈਂਟਿਕ ਨੇ। ਇਹ ਚੀਜ਼ਾਂ ਪੁੱਛ ਕੇ, ਕਿਉਂਕਿ ਮੈਂ ਹਰੀ ਹਰ ਇੱਕ ਚੀਜ਼ ਆ ਜੋ ਵੀ ਹੈ ਮੈਂ ਆਥੈਂਟਿਕ ਜਾਣਕਾਰੀ ਹੀ ਦਿੰਦਾ ਹੁੰਦਾ, ਇਹ ਕਾਫੀ ਸਟੂਡੈਂਟ ਨੂੰ ਪਤਾ। ਔਰ ਕਈ ਸਟੂਡੈਂਟ ਵਿੱਚੋਂ ਹਨਾ ਟਪੂਸੀਆਂ ਮਾਰਨ ਵਾਲੇ ਵੀ ਹੈਗੇ, ਮੈਂ ਪਰਵਾਹ ਨਹੀਂ ਕਰਦਾ ਉਹਨਾਂ ਦੀ, ਠੀਕ ਆ। ਤੇ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਸਪੋਰਟ ਕਰਦੇ ਰਹੋਗੇ ਤੇ ਮੈਂ ਤੁਹਾਨੂੰ ਚੰਗੀ ਤੋਂ ਚੰਗੀ ਜਾਣਕਾਰੀ ਜਿਹੜੀ ਉਹ ਹਮੇਸ਼ਾ ਦਿੰਦਾ ਰਹੂੰਗਾ। ਤੇ ਟੌਪਿਕਸ ਆਪਣੇ ਜਿਹੜੇ ਜ਼ਰੂਰ ਦੱਸਦੇ ਰਿਹਾ ਕਰੋ, ਠੀਕ ਹੈ। ਚਲੋ ਮੈਂ ਮੰਨਦਾ ਇਸ ਸਮੇਂ ਟੌਪਿਕ ਨਹੀਂ ਦਿਮਾਗ 'ਚ ਆ ਰਹੇ, ਇਸ ਸਮੇਂ ਸਿਰਫ ਦੋ ਹਜ਼ਾਰ ਚੌਵੀ ਦਾ ਜਿਹੜਾ ਰਿਜ਼ਲਟ ਆ ਉਹੀ ਘੁੰਮ ਰਿਹਾ ਵੀ ਚੌਵੀ ਦਾ ਰਿਜ਼ਲਟ ਕਦੋਂ ਆਊਗਾ। ਆ ਜਾਣਾ ਹੈਗਾ, ਕੋਈ ਵੱਡੀ ਗੱਲ ਨਹੀਂ ਹੈਗੀ, ਕੁਝ ਦਿਨਾਂ ਤੱਕ ਮਤਲਬ ਕੁਝ ਦਿਨਾਂ ਦੀ ਗੱਲ ਆ। ਬਾਕੀ ਇਹ ਚੀਜ਼ ਇਸ ਵਾਰੀ ਹੋਈ ਵੀ ਮਤਲਬ ਕਿ ਸਰਕਾਰਾਂ ਨੇ ਜਿਹੜੇ ਮਤਲਬ ਕਿ ਸਰਕਾਰ ਨੂੰ ਝਾੜ ਪਾਈ ਆ ਹਨਾ ਹਨਾ ਹਾਈ ਕੋਰਟ ਨੇ, ਤਾਂ ਕਰਕੇ ਰਿਜ਼ਲਟ ਡਿਲੇ ਹੋਇਆ। ਹੋਰ ਇਹਦੇ ਵਿੱਚ ਕੋਈ ਵੀ ਐਡਾ ਕੋਈ ਮਤਲਬ ਰੁਕਣ ਵਾਲੀ ਭਰਤੀ ਦੀ ਕੈਂਸਲ ਹੋਣ ਦੀ ਜਾਂ ਮਤਲਬ ਕਿ ਕੋਈ ਹੋਰ ਇਸ਼ੂ ਨਹੀਂ ਹੈਗਾ, ਹਨਾ। ਤੇ ਉਮੀਦ ਕਰਦਾ ਤੁਹਾਨੂੰ ਜਾਣਕਾਰੀ ਜਿਹੜੀ ਵਧੀਆ ਲੱਗੀ ਹੋਊਗੀ, ਚੰਗੀ ਲੱਗੀ ਹੋਊਗੀ। ਤੇ ਜਾਣਕਾਰੀ ਵਧੀਆ ਲੱਗਦੀ ਹੁੰਦੀ ਤਾਂ ਸਪੋਰਟ ਕਰ ਦਿਓ ਚੈਨਲ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਇਦਾਂ ਹੀ ਆਪਣੇ ਟੌਪਿਕਸ ਵਗੈਰਾ ਦੱਸਦੇ ਰਹੋ ਮੈਨੂੰ। ਤੁਹਾਡੇ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਮੈਡੀਕਲ ਸ਼ੁਰੂ ਹੋਣੇ ਨੇ, ਮੈਡੀਕਲ ਤੋਂ ਬਾਅਦ ਤੁਹਾਡੀਆਂ ਜੁਆਇਨਿੰਗਾਂ ਜਾਂ ਕੋਈ ਹੋਰ ਮਤਲਬ ਕੁਛ ਕਿਸੇ ਪ੍ਰਕਾਰ ਦਾ ਵੀ ਟੌਪਿਕ ਤੁਹਾਡੇ ਦਿਮਾਗ 'ਚ ਹੈਗਾ, ਮੈਨੂੰ ਜ਼ਰੂਰ ਸ਼ੇਅਰ ਕਰਿਓ, ਠੀਕ ਆ। ਮੈਂ ਕਮੈਂਟਸ ਵਗੈਰਾ ਜਾਂ ਮਤਲਬ ਮੈਸੇਜ ਰੀਡ ਤਾਂ ਕਰ ਲੈਂਦਾ, ਪਰ ਕਈ ਵਾਰੀ ਰਿਪਲਾਈ ਕਰਨ ਦਾ ਸਮਾਂ ਨਹੀਂ ਹੁੰਦਾ। ਤੇ ਕੋਈ ਗੱਲ ਨਹੀਂ, ਤੁਸੀਂ ਫਿਰ ਵੀ ਆਪਣੇ ਜਿਹੜੇ ਆ ਫੀਡਬੈਕ ਜ਼ਰੂਰ ਦੇਣੀ ਹੈਗੀ ਆ ਕਿ ਕਿੱਦਾਂ ਤੁਹਾਨੂੰ ਜਿਹੜੀ ਵੀਡੀਓ ਇਨਫੋਰਮੇਟਿਵ ਲੱਗਦੀ ਹੈ ਤੇ ਆਪਣੇ ਟੌਪਿਕਸ ਜ਼ਰੂਰ ਦੱਸਣੇ ਨੇ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਵਿੱਚ, ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ, ਆਪਣਾ ਧਿਆਨ ਰੱਖਿਓ।